ਜਿਹੜਾ ਪੂਰਾ ਸਮਾਜ ਹੈ ਨਾ ਸਾਡਾ, ਚਾਹੇ ਦੁਨੀਆ ਦੇ ਪੱਧਰ ਤੇ ਲੈ ਲਓ, ਦੇਸ਼ ਦੇ ਪੱਧਰ ਤੇ ਲੈ ਲਓ, ਸਟੇਟ ਦੇ ਪੱਧਰ ਤੇ ਲੈ ਲਓ, ਇਹ ਬੇਸਿਕਲੀ ਚਾਰ ਤਰ੍ਹਾਂ ਦੇ ਬੰਦਿਆਂ ਦੇ ਨਾਲ ਇਹ ਸਿਰਜਿਆ ਹੋਇਆ। ਇੱਕ ਹੁੰਦੇ ਨੇ ਹਾਕਮ, ਰਾਜੇ ਕਹਿ ਲਓ, ਗੋਡਸਮੈਨ ਕਹਿ ਲਓ, ਬਾਬੇ ਬਣ ਕੇ ਹੋਰ ਕੰਮ, ਜਿਹੜੇ ਇਨਫਲੂਐਂਸਰਸ ਨੇ, ਜਿਹੜੇ ਰੂਲ ਕਰਦੇ ਨੇ।
ਹੂੰ ਜੀ।
ਇੱਕ ਹੁੰਦਾ ਰੋਬਰਸ, ਡਾਕੂ, ਖੋਹਦੇ ਨੇ, ਉਹ ਨੰਗਾ ਚਿੱਟਾ ਉਹਨਾਂ ਦਾ ਤਲਵਾਰ ਮਾਰ ਕੇ ਖੋਹਣਾ ਹੈ ਤੁਹਾਡੇ ਤੋਂ।
ਹੂੰ ਜੀ।
ਤੀਸਰਾ ਹੁੰਦਾ ਵਪਾਰੀ ਤੇ ਚੌਥਾ ਹੁੰਦਾ ਭਿਖਾਰੀ।
ਜੀ। ਜੀ।
ਜੋ ਇਹ ਕੁਝ ਵੀ ਨਹੀਂ ਬਣ ਸਕਿਆ, ਉਹ ਹੁੰਦੀ ਹੈ ਜਨਤਾ। ਤਾਂ ਇਸੇ ਕਰਕੇ ਜਨਤਾ ਬਹੁਤ ਹੁੰਦੀ ਹੈ।
ਜੀ।
ਨਾ ਤਾਂ ਉਹ ਸ਼ਾਸਕ ਬਣ ਸਕਦੇ, ਕੋਸ਼ਿਸ਼ ਕਰਦਾ ਉਹ, ਡਾਕੂ ਬਣਨਾ ਤਾਂ ਬੜਾ ਮੁਸ਼ਕਿਲ ਹੈ, ਵਪਾਰੀ ਬਣਨਾ ਉਸ ਤੋਂ ਵੀ ਜ਼ਿਆਦਾ ਮੁਸ਼ਕਿਲ ਹੈ, ਭਿਖਾਰੀ ਬਣਨਾ ਉਸ ਤੋਂ ਵੀ ਜ਼ਿਆਦਾ ਮੁਸ਼ਕਿਲ ਹੈ।
ਜੀ। ਜੀ। ਜੀ।
ਉਹ ਸ਼ਿਵਾਂਗਾ ਦਾ ਪ੍ਰੋਗਰਾਮ ਕੀ ਸੀਗਾ ਕਿ ਤੁਸੀਂ ਸ- ਉੱਪਰੋਂ ਕੱਪੜੇ ਉਤਾਰ ਦੇਣੇ, ਥੱਲਿਓਂ ਪੈਂਟੀਆਂ ਧੋਤੀ ਡਾਲ ਕੇ ਬੈਂਗਲੌਰ ਦੇ ਵਿੱਚ ਜਾ ਕੇ ਭੀਖ ਮੰਗਣੀ ਹੈ।
ਠੀਕ ਜੀ।
ਮਤਲਬ ਇੰਨਾ ਮੁਸ਼ਕਿਲ ਕੰਮ ਹੈ ਉਹ, ਇੰਨਾ ਮੁਸ਼ਕਿਲ ਕੰਮ ਹੈ ਕਿ ਤੁਸੀਂ ਕਰ ਹੀ ਨਹੀਂ ਸਕਦੇ।
ਹੂੰ ਹੂੰ
ਆਪਣੇ ਆਪ ਨੂੰ ਚੈਲੰਜ ਕਰਿਆ, ਮੈਂ ਕੀਤਾ ਉਹ।
ਹੂੰ
ਤੇ ਜਦੋਂ ਉਹ ਕਹਿੰਦੇ ਦੇਖਣਾ ਨਹੀਂ, ਬਸ ਐਂ ਕਰਕੇ ਕਹੋ ਭਿਕਸ਼ਾਮ ਦੇਹੀ, ਅਸੀਂ ਖੜੇ ਰਹੇ। ਕੋਈ ਕਹਿੰਦਾ ਐਡੇ ਮੋਟੇ ਪਲੇ ਹੋਏ ਤੁਸੀਂ, ਕੋਈ ਕੰਮ ਕਰ ਲਓ। ਕਿਸੇ ਨੇ ਖਾਧਾ ਹੋਇਆ ਸੇਬ ਦੇਤਾ, ਕਿਸੇ ਨੇ ਇੱਕ ਰੁਪਈਆ ਦੇਤਾ। ਪਰ ਉਹ ਐਡਾ ਜ਼ਬਰਦਸਤ ਐਕਸਪੀਰੀਅੰਸ ਸੀ ਨਾ ਤੁਹਾਡਾ ਵੀ ਉਹਨੇ ਤੁਹਾਨੂੰ ਤੋੜ ਕੇ ਵਿਚਾਲਿਓਂ ਜਿਹੜੀ ਤੁਹਾਡੀ ਪੀਕ ਸੀ ਉਹਨੂੰ ਤੋੜ ਕੇ ਥੱਲੇ ਰੱਖਤਾ।
ਹਾਂ ਜੀ।
ਅਸੀਂ ਤਾਂ ਝੂਠੀ ਸ਼ਾਨ ਦੇ ਵਿੱਚ ਉਰੇ ਜੀ ਰਹੇ ਹਾਂ ਕਿ ਜਪਪ੍ਰੀਤ ਕੀ ਕਹੂਗਾ।
ਹੂੰ ਹਾਂ
ਠੀਕ ਹੈ। ਉਹ ਤੁਸੀਂ ਉਹ ਮੈਨੂੰ ਗੱਲ ਸੁਣਾਈ ਸੀਗੀ ਕਿ ਉਹ ਬੰਦਾ ਕੋਈ ਤੁਹਾਡਾ ਸੀਗਾ ਜਿਹੜਾ ਕਮਜ਼ੋਰ ਹੋ ਗਿਆ ਆਰਥਿਕ ਪੱਖੋਂ, ਤਾਂ ਉਹਦੀ ਵਹੁਟੀ ਨੇ ਕਿਹਾ ਕਿ ਸ਼ਾਮ ਨੂੰ ਵਧੀਆ ਪੀ ਕੇ ਤੇ ਬੜਕ ਮਾਰਿਆ ਕਰ ਬਾਜ਼ਾਰ 'ਚ ਜਾ ਕੇ, ਹੈਂ, ਜਾਂ ਲੋਨ ਤੇ ਨਵੀਂ ਗੱਡੀ ਲੈ ਕੇ ਆ, ਲੋਕਾਂ ਨੂੰ ਨਾ ਪਤਾ ਲੱਗ ਜੇ ਤੂੰ ਮੜੇ।
ਹਾਂਜੀ। ਹਾਂ, ਸਹੀ। ਸਹੀ ਸਹੀ।
ਤੁਹਾਡੀ ਉਹ ਸੁਣਾਈ ਹੋਈ ਗੱਲ ਹੈ, ਮੇਰੇ ਯਾਦ ਹੈ।
ਹਾਂਜੀ ਜੀ ਜੀ।
ਤੋ ਅਸੀਂ ਉੱਥੇ ਅਟਕੇ ਹੋਏ ਹਾਂ, ਠੀਕ ਹੈ।
ਹਾਂਜੀ।
ਤੋ ਜਿਹੜੇ ਸਮਾਜ ਦੇ ਚਾਰ ਤੁਹਾਨੂੰ ਮੈਂ ਅੰਗ ਦੱਸੇ, ਜਾਂ ਤਾਂ ਉਹ ਸ਼ੁੱਧ ਹੁੰਦਾ, ਸ਼ੁੱਧ ਨੇਤਾ, ਪਰ ਸ਼ੁੱਧ ਨੇਤਾ ਚੱਲਦਾ ਨਹੀਂ ਹੈਗਾ, ਜਾਂ ਉਹ ਸ਼ੁੱਧ ਤੁਹਾਡਾ ਜਿਹੜਾ ਉਹ ਡਾਕੂ ਹੋਵੇ, ਉਹ ਵੀ ਨਹੀਂ ਚੱਲਦਾ ਹੈਗਾ, ਸ਼ੁੱਧ ਬਿਜ਼ਨਸਮੈਨ ਵੀ ਨਹੀਂ ਚੱਲਦਾ, ਸ਼ੁੱਧ ਭਿਖਾਰੀ ਵੀ ਨਹੀਂ ਚੱਲਦਾ।
ਹੂੰ
ਤੋ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਜਿਹੜੇ ਨਤ- ਨੇਤਾ ਔਰ ਡਾਕੂ ਹੁੰਦੇ ਨੇ, ਇਹੋ ਜਿਹੇ ਲੋਕ ਵੀ ਹੁੰਦੇ ਜਿਹੜੇ ਨੇਤਾ, ਡਾਕੂ ਔਰ ਬਿਜ਼ਨਸਮੈਨ ਤਿੰਨੋਂ ਹੁੰਦੇ ਨੇ।
ਮਿਕਸਚਰ।
ਹਾਂ, ਮਿਕਸਚਰ ਵੀ ਹੁੰਦਾ, ਬਿਜ਼ਨਸ ਡਾਕੂ, ਬਿਜ਼ਨਸ ਔਰ ਡਾਕੂ ਵੀ ਹੁੰਦੇ ਨੇ, ਠੀਕ ਹੈ। ਤੋ ਇਹ ਸਾਰਿਆਂ ਦਾ ਸੁਮੇਲ ਹੁੰਦਾ। ਇੱਕ ਇਹੋ ਜਿਹਾ ਸੁਮੇਲ ਵੀ ਕ੍ਰੀਏਟ ਹੋ ਗਿਆ ਜਿਹੜੇ ਡਾਕੂ ਔਰ ਭਿਖਾਰੀ ਨੇ। ਦੇਖੋ ਕਮਾਲ ਦੀ ਗੱਲ, ਹੁਣ ਹਰ ਵੀਹ ਸਾਲ ਦੇ ਵਿੱਚ ਜੇ ਤੁਸੀਂ ਦੇਖੋ ਤਾਂ ਇੱਕ ਅੰਦੋਲਨ ਛਿੜਦਾ। ਅੰਦੋਲਨ ਕੌਣ ਕਰਦੀ ਹੈ? ਜਨਤਾ। ਅੰਦੋਲਨ ਉਹ ਚਾਰ ਬੰਦੇ ਨਹੀਂ ਕਰਦੇ ਹੈਗੇ, ਅੰਦੋਲਨ ਕਰਦੀ ਹੈ ਜਨਤਾ। ਜਦ ਉਹਦਾ ਸਬਰ ਦਾ ਬੰਦ ਟੁੱਟ ਜਾਂਦਾ, ਉਹਨੂੰ ਜ਼ਹਿਰ ਦੇ ਟੀਕੇ ਲਾ ਲਾ ਕੇ ਤਿਆਰ ਕਰੀ ਜਾਂਦੇ ਨੇ, ਹਨਾ। ਪਹਿਲਾਂ ਜੇਪੀ ਅੰਦੋਲਨ ਹੋਇਆ, ਉਦੋਂ ਬਾਅਦ ਆ ਕੇਜਰੀਵਾਲ ਵਾਲਾ ਹੋਇਆ, ਥੋੜੇ ਸਾਲ ਰਹਿ ਜਾਓ ਫਿਰ ਹੋ ਜਾਊਗਾ ਇੱਕ।
ਹੂੰ ਹੂੰ ਹੂੰ। ਇਹ ਤਾਂ ਹੋ ਹੀ ਜਾਣਾ
ਪਰ ਪਰ ਜਿਹੜੇ ਉੱਪਰਲੇ ਚਾਰ ਬੰਦੇ ਨੇ ਉਹ ਜਨਤਾ ਕਦੇ ਵੀ ਨਹੀਂ ਬਣ ਸਕਦੀ।
ਜੀ।
ਉਹ ਵੀਹ ਸਾਲ ਬੈਠ ਕੇ ਰੋਂਦੀ ਹੈ ਸਮਝ ਗਏ? ਤੋ ਇਹਦਾ ਅੰਤ ਕੁਛ ਨਹੀਂ ਹੋਣਾ। ਇਹ ਧਰਤੀ ਤੇ ਇਹ ਸ਼ੁਰੂ ਤੋਂ ਆਂਦਾ ਰਿਹਾ, ਆਦ ਸੱਚ ਜੁਗਾਦ ਸੱਚ ਨਾਨਕ ਹੋਸੀ ਭੀ ਸੱਚ। ਇਹ ਐਵੇਂ ਹੀ ਰਹਿਣਾ, ਇਸੇ ਤਰ੍ਹਾਂ ਹੀ ਰਹਿਣਾ। ਤੁਸੀਂ ਇਹਦੇ ਚੋਂ ਨਿਰਲੇਪ ਹੋ ਕੇ ਕਿਵੇਂ ਨਿਕਲ ਸਕਦੇ ਹੋ? ਜਦ ਤੱਕ ਤੁਸੀਂ ਕਿਸੇ ਚੀਜ਼ ਤੋਂ ਸਟਲ ਨਹੀਂ ਹੋ ਸਕਦੇ ਨਾ, ਉਸ ਤੋਂ ਠੰਡੇ ਨਹੀਂ ਹੋ ਸਕਦੇ, ਉਦ ਤੱਕ ਤੁਹਾਨੂੰ ਉਹ ਚੀਜ਼ ਸਮਝ ਹੀ ਨਹੀਂ ਆ ਸਕਦੀ। ਤਾਂ ਪੰਜਾਬੀਆਂ ਦੀ ਸਾਡੀ ਬਦਕਿਸਮਤੀ ਇਹੀ ਹੈ ਕਿ ਸਾਨੂੰ ਚੱਕ ਕੇ ਰੱਖਦੇ। ਹੁਣ ਹੁੰਦਾ ਕੀ ਹੈ, ਜਿਹੜੇ ਜਿਹੜੇ ਨੇਤਾ ਨੇ, ਜਿਹੜਾ ਵਪਾਰੀ ਹੈ, ਜਿਹੜਾ ਰੋਬਰ ਹੈ ਤੇ ਜਿਹੜਾ ਭਿਖਾਰੀ ਹੈ, ਇਹ ਸਾਰੇ ਨਾ ਦੇਖੋ, ਜਦੋਂ ਤੁਸੀਂ ਰਾਜ ਕਰਨਾ ਹੈ ਤਾਂ ਰਾਜ ਕਰਨ ਦੇ ਕੁਝ ਐਥਿਕਸ ਹੈ।
ਜੀ ਹੂੰ
ਇਹਦਾ ਐਥਿਕਸ ਦੀ ਆਪਾਂ ਚਰਚਾ ਗੱਲ ਕੀਤੀ ਸੀ ਪਿੱਛੇ, ਮੋਰਲਸ ਤੇ ਐਥਿਕਸ ਹੈ ਨਾ, ਇੱਕ ਢੰਗ ਦੇ ਨਾਲ ਤੁਹਾਡੇ ਤੋਂ ਲੋਕ ਜਿਹੜੇ ਨੇ ਉਹ ਕਾਬੂ ਹੋਣਗੇ।
ਹਾਂਜੀ ਹਾਂਜੀ।
ਉਹ ਲੋਕਾਂ ਨੂੰ ਤੁਸੀਂ ਉਹ ਡੋਜ਼ ਦੇਈ ਜਾਓ, ਉਹ ਖੁਰਾਕ ਦੇਈ ਜਾਓ, ਜਿਹਦੇ ਨਾਲ ਉਹ ਉਹਨਾਂ ਨੂੰ ਇਹ ਲੱਗੇ ਵੀ ਮੇਰਾ ਸ਼ੋਸ਼ਣ ਹੋ ਰਿਹਾ ਹੈ, ਉਹਨੂੰ ਇਹ ਲੱਗੇ ਕਿ ਮੇਰਾ ਸ਼ੋਸ਼ਣ ਹੋ ਰਿਹਾ, ਉਹਨੂੰ ਸਿੱਧੇ ਪਾਸੇ ਨਾ ਤੁਰਨ ਦਿਓ, ਭੀੜ ਨੂੰ ਆਪਣੇ ਮਗਰ ਲਾਈ ਰੱਖੋ। ਜੇ ਤੁਸੀਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਦੇਖੋਗੇ, ਜੇ ਤੁਸੀਂ ਕਿਸਾਨੀ ਦੀ ਗੱਲ ਕਰਦੇ ਹੋ, ਜਦੋਂ ਲੋੜ ਸੀ ਕਿਸਾਨਾਂ ਦੀ, ਜਦੋਂ ਉਹਨਾਂ ਦੀ ਲੋੜ ਸੀ, ਜਿਹੜੇ ਬਿਨਾਂ ਸੋਚੇ ਸਮਝੇ ਚੱਕ ਦੇਣ ਬਸ, ਨਾ ਸਵੇਰ ਦੇਖਣ, ਨਾ ਦੁਪਹਿਰ ਦੇਖਣ, ਨਾ ਰਾਤ ਦੇਖਣ, ਨਾ ਭੁੱਖ ਦੇਖਣ, ਨਾ ਬਿਸਤਰਾ ਦੇਖਣ, ਪੱਥਰ ਲੰਗੜ ਭੰਗੜ ਕਿਤੇ ਕੁਝ ਨਹੀਂ ਹੋ ਰਿਹਾ। ਸਭ ਤੋਂ ਉਪਜਾਊ ਜ਼ਮੀਨ ਜਾਂ ਪੰਜਾਬ ਦੀ ਜ਼ਰਖੇਜ਼ ਧਰਤੀ ਹੈ ਤਾਂ ਜਾਂ ਰਸ਼ੀਆ ਦੇ ਵਿੱਚ, ਯੂਕਰੇਨ ਦੇ ਵਿੱਚ ਹੈਗੀ ਹੈ ਉਹ ਦੋ ਜਗ੍ਹਾ ਨਹੀਂ ਹੈ ਨਾ।
ਜੀ।
ਹੁਣ ਉੱਥੇ ਹੀ ਨਿਕਲੂਗਾ, ਹੋਰ ਤਾਂ ਕਿਸੇ ਪਾਸੇ ਨਿਕਲਦਾ ਨਹੀਂ ਹੈਗਾ। ਉਹ ਬਸ ਇਹਨਾਂ ਨੂੰ ਕਹੋ ਜੀ ਤੁਹਾਡੇ ਵਰਗਾ ਤਾਂ ਕੋਈ ਬੰਦਾ ਨਹੀਂ ਜੀ, ਤੁਹਾਡੇ ਵਰਗੀ ਤਾਂ ਕੋਈ ਕੌਮ ਨਹੀਂ, ਔਰ ਨਹੀਂ ਹੈ ਵੀ ਨਹੀਂ, ਇਹੋ ਜਿਹੇ ਕੰਮ ਵਾਸਤੇ ਤਾਂ ਬਿਲਕੁਲ ਨਹੀਂ ਹੈਗੀ। ਉਹ ਚਾਹੀਦੇ ਨੇ ਚੱਕ ਤੇ ਤੁਹਾਨੂੰ ਅਸੀਂ ਆਹ ਵੀ ਫ੍ਰੀ ਦੇਵਾਂਗੇ, ਉਹ ਵੀ ਫ੍ਰੀ ਦੇਵਾਂਗੇ, ਆਹ ਵੀ ਕਰ ਲਓ, ਉਹ ਵੀ ਕਰ ਲਓ, ਸਭ ਕੁਝ ਕਰਤਾ। ਉਹ ਕਰਕੇ ਫਿਰ ਇਹਨਾਂ ਨੇ ਜਿਹੜਾ ਕੰਮ ਆਂਦਾ ਉਹ ਤਾਂ ਕਰ ਹੀ ਦੇਣਗੇ। ਲਲਾ ਲਲਾ ਕੀਤੀ, ਫਿਰ ਪਾ ਕੇ ਜ਼ਹਿਰਾਂ ਜੂਰਾਂ ਜੇ ਵੋ ਭਰਤਾ ਸਾਰਾ। ਹੁਣ ਟਾਈਮ ਮਿਲ ਗਿਆ ਤੁਹਾਨੂੰ।
ਜੀ।
ਉਸ ਟਾਈਮ ਦੇ ਵਿੱਚ ਸਾਰੀ ਦੁਨੀਆ ਨੇ ਵਿਕਾਸ ਕਰਿਆ, ਇਕੱਲੇ ਪੰਜਾਬ ਨੇ ਥੋੜਾ ਵਿਕਾਸ ਕਰਿਆ।
ਜੀ ਬਿਲਕੁਲ।
ਉਦੋਂ ਲੋੜ ਸੀ, ਇਹਨਾਂ ਨੇ ਵਰਤ ਲਏ। ਅੱਜ ਲੋੜ ਨਹੀਂ ਹੈ, ਅੱਜ ਲੋੜ ਨਹੀਂ ਹੈ। ਵੀ ਆਰ ਓਵਰ ਪ੍ਰੋਡਿਊਸਿੰਗ. ਅਸੀਂ ਜੋ ਵੀ ਉਗਾ ਰਹੇ ਹਾਂ, ਨਾ ਤਾਂ ਉਹਦੀ ਕੁਆਲਿਟੀ ਹੈ, ਨਾ ਉਹਦੀ ਲੋੜ ਹੈ, ਕਿਉਂਕਿ ਹਰ ਜਗ੍ਹਾ ਹੁੰਦਾ। ਸਰਕਾਰ, ਤੁਸੀਂ ਇਹ ਕਹਿੰਦੇ ਹੋ ਕਿ ਵੀ ਸਰਕਾਰ ਨੂੰ ਜੀ ਅਨਾਜ ਇਹਨੇ ਫ੍ਰੀ ਵੰਡਣਾ ਅਨਾਜ, ਇਹਦੇ ਕੋਲ ਅਨਾਜ ਕਿੱਥੋਂ ਆਊਗਾ? ਉਹ ਤੁਹਾਡੇ ਨਾਲੋਂ ਵਧੀਆ ਤੇ ਤੁਹਾਡੇ ਨਾਲੋਂ ਸਸਤਾ ਤਾਂ ਦੁਨੀਆ ਭਰ ਤੋਂ ਜਿੱਥੇ ਮਰਜ਼ੀ ਮੰਗਾ ਲਵੇ ਉਹ, ਉਹਨੇ ਫ੍ਰੀ ਵੰਡਣਾ।
ਜੀ।
ਫਿਰ ਤੁਸੀਂ ਇਹ ਪੁੱਛਦੇ ਹੋ ਵੀ ਹਾਂ ਜੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ। ਸਰਕਾਰ ਦੀ ਜ਼ਿੰਮੇਵਾਰੀ ਹੈ ਜਿਹੜਾ ਭੁੱਖਾ ਮੰਗ ਮਰ ਰਿਹਾ ਉਹਨੂੰ ਫ੍ਰੀ ਆਟਾ ਚੌਲ ਦੇਣ ਦੀ, ਠੀਕ ਹੈ। ਪਰ ਜਿਹਨੂੰ ਫ੍ਰੀ ਆਟਾ ਚੌਲ ਦੇ ਰਹੇ ਨੇ, ਉਹ ਕਿਹੜੀ ਕੈਟਾਗਰੀ ਚ ਆਉਂਦਾ? ਉਹ ਰਾਜ ਕਰਨ ਵਾਲੀ ਦੇ ਵਿੱਚ ਆਉਂਦਾ, ਉਹ
ਭਿਖਾਰੀ।
ਭਿਖਾਰੀ ਦੀ ਕੈਟਾਗਰੀ ਚ ਆਉਂਦਾ, ਜਿਹਨੂੰ ਕੋਈ ਫ੍ਰੀ ਦੇ ਰਿਹਾ ਉਹਦੀ ਉਹ ਜੇ ਫ੍ਰੀ ਲੈ ਕੇ ਖੁਸ਼ ਹੋ ਰਿਹਾ ਤਾਂ ਉਹਦਾ ਸਟੇਟ ਆਫ ਮਾਈਂਡ ਕੀ ਹੈ?
ਜੀ।
ਉਹਦਾ ਸਟੇਟ ਆਫ ਮਾਈਂਡ ਭਿਖਾਰੀ ਵਾਲਾ ਹੀ ਰਹੂਗਾ।
ਭਿਖਾਰੀ ਭਿਖਾਰੀ।
ਉਹਨੂੰ ਕਿੰਨਾ ਮਿਲੂਗਾ? ਭਿਖਾਰੀ ਨੂੰ ਤਾਂ ਜੋ ਤੁਹਾਡੀ ਮਰਜ਼ੀ ਹੈ ਉਹ ਦਿਓਗੇ ਨਾ ਤੁਸੀਂ।
ਬਚਿਆ ਖੁਚਿਆ।
ਉਹੀ ਦਿਓਗੇ ਨਾ।
ਬਿਲਕੁਲ।
ਉਹੀ ਦਿਓਗੇ। ਉਹ ਕਿਸੇ ਦੇ ਟੁਕੜਿਆਂ ਤੇ ਪਲ ਰਿਹਾ ਉਹ।
ਜੀ।
ਸਰਕਾਰ ਨੇ ਦੇਣਾ, ਉਹ ਦੇ ਦੂਗੀ। ਉਹ ਉਹ ਕਿਤੋਂ ਵੀ ਇੰਪੋਰਟ ਕਰੂਗੀ ਤੇ ਦੇ ਦੂਗੀ।